ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਦੇ ਨੌਂ ਸਾਥੀਆਂ ਦੀ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਅਜਨਾਲਾ ਥਾਣਾ ਹਮਲੇ ਮਾਮਲੇ ਸੰਬੰਧੀ ਇਹ ਪੇਸ਼ੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਕੋਰਟ ਦੇ ਬਾਹਰ ਗੱਡੀ ਦੇ ਵਿੱਚ ਲਿਆਇਆ ਗਿਆ ਤੇ ਗੱਡੀ 'ਚ ਉਤਰਦੇ ਸਾਰ ਹੀ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਰਾਜ ਕਰੇਗਾ ਖਾਲਸਾ ਇਹ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਤੇ ਨਾਲ ਹੀ ਨਾਲ ਉਸ ਦੇ ਵੱਲੋਂ ਮੀਡੀਆ ਨੂੰ ਇਹ ਬਿਆਨ ਵੀ ਦਿੱਤਾ ਗਿਆ ਕਿ ਜੋ ਨਸ਼ਾ ਕਰਨ ਦੇ ਇਲਜ਼ਾਮ ਅੰਮ੍ਰਿਤਪਾਲ ਦੇ ਉੱਤੇ ਲਗਾਏ ਜਾਂਦੇ ਨੇ, ਉਹ ਬਿਲਕੁਲ ਹੀ ਝੂਠੇ ਨੇ ਤੇ ਨਾਲ ਹੀ ਨਾਲ ਜੋ ਕੁੜੀਆਂ ਦੇ ਨਾਲ ਅੰਮ੍ਰਿਤਪਾਲ ਦਾ ਨਾਮ ਜੋੜਿਆ ਜਾਂਦਾ ਹੈ, ਉਹ ਵੀ ਬਿਲਕੁਲ ਗਲਤ ਹੈ। ਤੇ ਇਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਨਾਲ ਨਾਲ ਉਹਨਾਂ ਦੀ ਵੀ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ ਕਈ ਵੱਖ-ਵੱਖ ਕਾਗਜ਼ਾਤਾਂ ਦੇ ਉੱਤੇ ਦਸਤਖਤ ਵੀ ਕਰਵਾਏ ਗਏ ਨੇ। ਇਹ ਕੋਰੇ ਕਾਗਜ਼ਾਤ ਨੇ ਜਿਸ ਦੇ ਉੱਤੇ ਦਸਤਖਤ ਕਰਵਾਏ ਗਏ। ਇਸ ਤੋਂ ਇਲਾਵਾ ਵੀਡੀਓ ਵੀ ਉਹਨਾਂ ਦੇ ਕੋਲੋਂ ਬਣਵਾਈ ਗਈ ਹੈ ਤੇ ਉਹਨਾਂ ਦੇ ਉੱਤੇ ਗਲਤ ਇਲਜ਼ਾਮ ਜਿਹੜੇ ਨੇ, ਝੂਠੇ ਇਲਜ਼ਾਮ ਨੇ, ਉਹ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਉਸ ਦਾ ਇਹ ਵੀ ਕਹਿਣਾ ਸੀ ਕਿ ਇਸ ਖਬਰ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਇਆ ਜਾਵੇ ਤਾਂ ਕਿ ਉਹਨਾਂ ਨੂੰ ਵੀ ਸੱਚਾਈ ਦਾ ਪਤਾ ਲੱਗੇ। ਜਿਸ ਤੋਂ ਬਾਅਦ ਪੁਲਿਸ ਕੋਰਟ ਦੇ ਅੰਦਰ ਬਾਜੇਕੇ ਨੂੰ ਲੈ ਜਾਂਦੀ ਹੈ, ਪਰ ਬਾਜੇਕੇ ਦੇ ਵੱਲੋਂ ਗੱਡੀ 'ਚੋਂ ਉਤਰਦੇ ਸਾਰ ਹੀ ਪਹਿਲਾਂ ਤਾਂ ਨਾਅਰੇ ਲਗਾਏ ਗਏ ਕਿ ਰਾਜ ਕਰੇਗਾ ਖਾਲਸਾ। ਉਸ ਤੋਂ ਬਾਅਦ ਮੀਡੀਆ ਨੂੰ ਕਿਹਾ ਗਿਆ ਕਿ ਜੋ ਵੀ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਅੰਮ੍ਰਿਤਪਾਲ ਤੇ ਇਲਜ਼ਾਮ ਲਗਾਏ ਗਏ ਨੇ, ਉਹ ਬਿਲਕੁਲ ਹੀ ਝੂਠੇ ਨੇ।